ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਈਏ ਤਾਂ ਇਹ ਹਾਈਵੇ ਦੇ ਉੱਤੇ ਆਉਂਦਾ ਪਿੰਡ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਕੱਟੀਆਂ ਝੋਟੀਆਂ ਵਿਕਰੀ ਵਾਲੀਆਂ ਹੁੰਦੀਆਂ ਤੇ ਹਮੇਸ਼ਾ ਸੋਹਣੇ ਨਗ ਹੀ ਦੇਖੇ ਆ।
ਨਾ ਕੋਈ ਨਹੀਂ ਇੱਥੇ।
ਅੱਜ ਦੋ ਨਗ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ, ਜਿਹਦੇ 'ਚ ਪਹਿਲੇ ਨੰਬਰ ਤੇ ਝੋਟੀ ਦੇਖਿਓ, ਨਗੀਨਾ ਹੀ ਆ ਦੋਸਤੋ, ਮੂੰਹ ਮੱਥੇ ਵੱਲੋਂ ਵੀ, ਥਣ ਜਿਹੜੇ ਇਹਦੇ ਆਪਾਂ ਦੇਖਾਂਗੇ ਉਹ ਵੀ ਤੁਹਾਨੂੰ ਸੋਹਣੇ ਲੱਗਣਗੇ ਤੇ ਸਟਰਕਚਰ ਦੇਖੋ ਕਰਮ ਵਾਲੀ ਦਾ, ਬਿਲਕੁਲ ਗੱਭਣ ਹੋਣ ਵਾਲੀ ਝੋਟੀ ਹੈ। ਤੇ ਇਹਦੇ ਨਾਲ ਇੱਕ ਹੋਰ ਝੋਟੀ, ਸੋ ਟੋਟਲ ਦੋ ਨਗ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ, ਨੰਬਰ ਸਕਰੀਨ ਉੱਤੇ ਚੱਲੂਗਾ ਤੇ ਤਸੱਲੀ ਆ ਕਰ ਲਿਓ, ਤੁਸੀਂ ਆਪ ਇੱਥੇ ਪਹੁੰਚ ਕੇ ਤਸੱਲੀ ਕਰਕੇ ਖਰੀਦਿਓ। ਆਓ ਡਿਟੇਲ ਪੁੱਛੀਏ। ਪਹਿਲਾਂ ਇਧਰਲੇ ਪਾਸੇ ਜਿਹੜੀ ਝੋਟੀ ਛੋਟੀ ਹੈ ਇਹ ਦਿਖਾਵਾਂਗੇ, ਫਿਰ ਵੱਡੀ ਦਿਖਾ ਦਿਆਂਗੇ। ਪੁੰਨੂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੁੰਨੂ, ਦੋ ਨਗ ਅੱਜ ਆਪਣੇ ਕੋਲ।
ਹਾਂਜੀ ਹਾਂਜੀ।
ਪਹਿਲੇ ਨੰਬਰ ਵਾਲੀ ਝੋਟੀ ਬਾਈ ਦੰਦੋਂ ਕਿਵੇਂ ਆ ਤੇ ਰੇਟ ਕੀ
ਦੰਦੋਂ ਖੀਰੀ ਹੈ ਜੀ, 1.75 ਸਾਲਾਂ ਦੀ ਹੈਗੀ ਹੈ।
ਹੈ? ਰੇਟ ਬਾਈ
ਹਾਂ, ਰੇਟ ਜੋੜੇ ਦਾ ਫੋਨ ਤੇ ਹੀ ਕਰਾਂਗੇ ਬਾਈ ਆਪਾਂ।
ਖੋਲੀ ਇਹਨੂੰ।
ਜਿੱਥੋਂ ਹੁਣ ਲਿਆਉਂਦੇ ਨਾ, ਉਹ ਆਪਣੀਆਂ ਵੀਡੀਓ ਦਿੰਦੇ, ਉਹ ਕਹਿੰਦੇ ਤੁਸੀਂ ਮੁੱਲ ਬਾਹਲਾ ਕਰਦੇ ਆ, ਫਿਰ ਸਾਨੂੰ ਆਪ ਨੂੰ ਨਹੀਂ ਸਸਤੀਆਂ ਮਿਲਦੀਆਂ ਗਾਹਾਂ ਤੋਂ।
ਅੱਛਾ, ਫਿਰ ਅੱਗੋਂ ਵੀ ਮਹਿੰਗੀਆਂ ਮਿਲਣ ਲੱਗ।
ਹਾਂ, ਮਹਿੰਗੀਆਂ ਮਿਲਦੀਆਂ ਜੀ।
ਖੋਲੀ ਬਾਈ। ਸੋ ਦੋਸਤੋ ਬਾਈ ਦੀ ਆਪਦੀ ਮਜਬੂਰੀ ਹੈ, ਖੈਰ ਪਸ਼ੂ ਤਾਂ ਥੋੜੇ ਬਹੁਤੇ ਨਫੇ ਨਾਲ ਹੀ ਵਿਕਣਾ ਹੁੰਦਾ।
ਨਹੀਂ, ਹਰ ਇੱਕ ਵੀਡੀਓ 'ਚ ਆਪਾਂ ਮੁੱਲ ਕਰਦੇ ਹੁੰਨੇ ਆ। ਹਾਂ
ਸਿੰਗ ਕੁੰਡੇ ਕਰ ਜੂਗੀ, ਢਾਂਚਾ ਸੋਹਣਾ ਹੈ, ਝੋਟੀਆਂ ਖਰੀਦਦਾ ਵੀ ਵੀਰ ਚੰਗੀਆਂ ਹੈ, ਮਤਲਬ ਨਰਮ ਝੋਟੀ ਘੱਟ ਹੀ ਦੇਖੀ ਹੈ ਇੱਥੇ। ਜਿੰਨੀ ਉੱਤੋਂ ਸੋਹਣੀ ਹੈ ਦੋਸਤੋ, ਢਾਂਚੇ ਦੀ ਸੋਹਣੀ, ਓਨੀ ਥਣਾਂ ਵੱਲੋਂ ਵੀ ਸੋਹਣੀ ਝੋਟੀ ਹੈ। ਮੈਂ ਦਿਖਾ ਵੀ ਦੇਊਂਗਾ ਨੇੜੇ ਤੋਂ। ਤੇ ਤੁਸੀਂ ਮੱਝਾਂ ਦੇ ਰੇਟ ਦੇਖਦੇ ਹੀ ਹੋ, ਜੇ ਚੰਗੀਆਂ ਸਾਂਭ ਲਓਗੇ ਤਾਂ ਤੁਹਾਡੀ ਮਿਹਨਤ ਦਾ ਮੁੱਲ ਕਰਮ ਵਾਲੀਆਂ ਮੋੜਨਗੀਆਂ। ਝੋਟੀਆਂ ਸੋਹਣੀਆਂ ਦੋਨੇ ਹੀ ਦਿਖਾਉਣੀਆਂ। ਪਹਿਲੇ ਨੰਬਰ ਵਾਲੀ ਝੋਟੀ ਬੜੀ ਸੁਨੱਖੀ ਬਈ, ਇੱਕ ਗੇੜਾ ਹੋਰ ਕਢਾ ਦੇ ਪੁੰਨੂ ਇਹਦਾ।
ਹਾਂ ਹਾਂ, ਕਢਾ ਦੇ।
ਸੋ ਤੁਹਾਨੂੰ ਮੈਂ ਥਣ ਵੀ ਬਾਅਦ ਚ ਦਿਖਾਊਂਗਾ, ਇੱਕ ਵਾਰ ਝੋਟੀ ਨੂੰ ਫੇਰ ਦੇਖੋ। ਹਰੇਕ ਚੀਜ਼ ਨੋਟ ਕਰਿਆ ਕਰੋ। ਗਰਦਨ ਦੀ ਲੰਬਾਈ ਤੁਸੀਂ ਦੇਖੋ ਇਹਦੀ, ਬੂਥ ਜਿਹੜੀ ਇਹਦਾ ਫੇਸ ਹੈ ਉਹ ਵੀ ਚੰਗਾ, ਮੂੰਹ ਇਹਦਾ ਲੰਬਾ, ਸਿੰਗ ਕੁੰਡੇ ਕਰ ਜੂਗੀ, ਕੱਦ ਹੁਣੇ ਹੀ ਬਹੁਤ ਹੈ, ਹਜੇ ਇਹ ਕਰਮ ਵਾਲੀ ਖੀਰੀ ਹੈ ਤੇ ਕਿੱਡਾ ਕੁ ਕੱਦ ਕਰੂਗੀ ਉਹਦਾ ਅੰਦਾਜ਼ਾ ਲਾ ਲਿਓ। ਖੜਨੀ ਖੁੜਨੀ ਝੋਟੀ ਦੀ ਦੇਖੋ ਸੋਹਣੀ ਹੈ। ਥਣ ਤੁਹਾਨੂੰ ਮੈਂ ਵੀਡੀਓ 'ਚ ਦਿਖਾ ਦੇਣੇ ਆ। ਇਸ ਰੁੱਤ 'ਚ ਥੋੜਾ ਜਿਹਾ ਮੋਟੀ ਮੱਖੀ ਜਦੋਂ ਪਸ਼ੂ ਨੂੰ ਨਵਾ ਕੇ ਹਟਦੇ ਉਦੋਂ ਆ ਜਾਂਦੀ ਹੈ, ਉਹ ਡਿਸਟਰਬ ਕਰਨ ਲੱਗ ਜਾਂਦੀ ਹੈ। ਸੋ ਇਹਦੇ ਥਣ ਤੁਹਾਨੂੰ ਇੱਕ ਵਾਰ ਵਿਖਾ ਦਿੰਦੇ।
ਹਾਂ, ਦਿਖਾ ਦਿਓ, ਠੰਡੀ ਸੀਲ ਵੀ ਪੂਰੀ ਹੈ।
ਠੀਕ ਹੈ,
ਹਾਂ ਹਾਂ, ਦੇਖੋ ਝੋਲੀ।
ਦੇਖੋ ਦੋਸਤੋ ਥਣ ਚਾਰੇ ਹੀ ਸੋਹਣੇ। ਮੈਂ ਮੱਖੀ ਦੀ ਗੱਲ ਕੀਤੀ, ਉਹਨੂੰ ਆ ਲੱਤ ਤੇ ਬੈਠੀ ਹੈ ਬਾਈ ਮੱਖੀ ਇਧਰਲੇ ਪਾਸੇ, ਇਹ ਤੰਗ ਕਰ ਦਿੰਦੀਆਂ ਦੋਸਤੋ।
ਹਾਂ ਹਾਂ ਹਾਂ, ਬਟਨ ਵੀ ਹੈਗੇ ਦੋ ਇਹਦੇ, ਬਟਨ ਵਾਲੀ ਹੈ।
ਚਲੋ ਠੀਕ ਹੈ ਬਾਈ, ਓਕੇ ਓਕੇ।
ਹਾਂ
ਸੋ ਦੇਖ ਲਓ ਥਣਾਂ ਵੱਲੋਂ ਵੀ ਸੋਹਣੀ ਹੈ ਝੋਟੀ, ਮੈਂ ਜਿਵੇਂ ਪਹਿਲਾਂ ਦੱਸਿਆ ਹੀ। ਲਓ ਵੀ ਥਣ ਫੇਰ ਦੇਖ ਲਓ, ਅਸੀਂ ਮੱਖੀ ਮਾਰਤੀ ਆ ਉਹ।
ਫੋਨ ਤੇ।
ਝੋਲੀ ਝੋਲੀ ਹੈ ਜਿਵੇਂ, ਹਾਂ, ਬਟਨ ਵਾਲੀ, ਦੋ ਬਟਨ ਹੈਗੀ ਹੈ।
ਓਕੇ, ਸੋ ਰੇਟ ਇਹਦਾ ਫੋਨ ਤੇ ਰਹੂਗਾ। ਇਹਦੇ ਨਾਲ ਇੱਕ ਹੋਰ ਵੱਡੀ ਝੋਟੀ ਪੁੰਨੂ ਬਾਈ, ਇਹ ਦੰਦੋਂ ਕਿਵੇਂ ਹੈ?
ਇਹ ਵੀ ਦੰਦੂ ਖੀਰੀ 2 ਸਾਲ ਦੀ ਹੈ ਜੀ।
ਕਨਫਰਮ ਆ, ਦੰਦ ਦੇਖੇ ਹੋਏ ਆ?
ਹਾਂ ਹਾਂ, ਗਰੰਟੀ ਹੈ ਜੀ। ਜੇ ਖੀਰੀ ਹੋਈ ਤਾਂ ਲਿਜਾਣਗੇ, ਨਹੀਂ ਤੇਲ ਦੇ ਪੈਸੇ ਵੀ ਆਪਣੇ ਤੋਂ ਲੈ ਜਾਣਗੇ, ਗੱਡੀ ਤੇ ਆਏ, ਮੋਟਰਸਾਈਕਲ ਤੇ ਆਏ, ਕਿਸੇ ਤੇ ਵੀ ਜਾਵੇ।
ਠੀਕ ਹੈ। ਇਹ ਗੱਭਣ ਤਾਂ ਨਹੀਂ ਹੋਈ ਅਜੇ?
ਨਹੀਂ, ਗੱਭਣ ਨਹੀਂ ਹੋਈ, ਤਾਰਾਂ ਕਰੀ ਜਾਂਦੀ ਹੈ ਝੋਟੀ ਜੀ।
ਓਕੇ, ਖੋਲ ਲਾ ਬਾਈ ਇਹਨੂੰ ਵੀ। ਦੋਸਤੋ, ਹਜੇ ਗੱਭਣ ਨਹੀਂ ਹੋਈ ਝੋਟੀ, ਪਰ ਵਜਨ ਪੂਰਾ ਹੈ, ਕੱਦ ਕਾਠ ਚੰਗਾ ਹੈ ਤੇ ਇਸੇ ਸੀਜ਼ਨ 'ਚ ਕਰਮ ਵਾਲੀ ਦੀ AI ਹੋ ਜਾਣੀ ਹੈ। ਸਿੰਗ ਸੋਹਣਾ ਹੈ ਦੋਸਤੋ, ਦੋਨੇ ਹੀ ਸਿੰਗ ਬਹੁਤ ਸੋਹਣੇ ਹੈ। ਢਾਂਚਾ ਦੇਖੋ ਕਰਮ ਵਾਲੀ ਦਾ। ਵਾਕਈ ਇਹ ਦੋਸਤੋ ਚੰਗੀ ਕੀਮਤ ਨਾਲ ਹੀ ਖਰੀਦੀਆਂ ਬਾਈ ਨੇ ਤੇ ਚੰਗੀ ਕੀਮਤ ਤੇ ਹੀ ਮਿਲ ਲਈਆਂ, ਪਰ ਭੁੱਖ ਲਹਿੰਦੀ ਇਹਨਾਂ ਝੋਟੀਆਂ ਨੂੰ ਦੇਖ ਕੇ। ਕੱਟੀਆਂ ਝੋਟੀਆਂ ਬਿਲਕੁਲ ਗੱਭਣ ਹੋਣ ਦੇ ਨੇੜ ਵਾਲੀਆਂ ਕਰਮਾਂ ਵਾਲੀਆਂ, ਜੇ ਕੋਈ ਵੀਰ ਖਰੀਦਦਾ ਤਾਂ ਕਲੀਅਰ ਗੱਲ ਆ, ਜਿਹੜੇ ਹਿਸਾਬ ਤੇ ਇਹਨਾਂ ਦੇ ਢਾਂਚੇ ਆ, ਇਹਨਾਂ ਨੇ ਚੰਗੀ ਕੀਮਤ ਵਟਾਉਣੀ ਆ ਤਿਆਰ ਹੋ ਕੇ। ਹੁਣ ਜੋ ਆਪਾਂ ਰੁੱਖ ਦੇਖ ਸਕਦੇ ਆ, ਢਾਂਚਾ ਤੇ ਇਹਨਾਂ ਦੇ ਥਣ ਤੇ ਇਹ ਤੋਂ ਇਲਾਵਾ ਸਿੰਗ ਇਹ ਦੇਖ ਸਕਦੇ ਆ। ਹਾਂ, ਇਹ ਹਵਾਨਾ ਕਿੱਦਾਂ ਦਾ ਕੱਢਦੀਆਂ ਉਹਦੇ ਤੇ ਡਿਪੈਂਡ ਕਰਨਾ ਹੁੰਦਾ, ਪਰ ਉਹ ਚੀਜ਼ਾਂ ਬਾਅਦ ਦੀਆਂ।
ਨਹੀਂ, ਚੰਗੇ ਰਿਕਾਰਡ ਵਾਲੀਆਂ ਜੀ ਸਵਾਈਆਂ ਨਾ ਬਹੁਤ ਚੰਗੀਆਂ।
ਅੱਛਾ,
ਹਾਂ, ਚੋ ਮੱਝਾਂ ਮੁੱਝਾਂ ਦੇ ਖਾਣਾ ਤੋਂ।
ਦੇਖੋ ਦੋਸਤੋ ਥਣ ਵੀ। ਸੋ ਇਹ ਦੋ ਝੋਟੀਆਂ ਬਾਈ ਕੋਲ ਅੱਜ ਵਿਕਰੀ ਵਾਲੀਆਂ ਸੀ, ਦੋਨੇ ਹੀ ਚੰਗੀਆਂ, ਬਾਕੀ ਤੁਸੀਂ ਤਸੱਲੀ ਕਰਿਓ। ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਮਿਹਰਬਾਨੀ।